ਨਾਮ ਆਪਣੀ ਜਸਰ ਅੱਜ ਇੱਥੇ ਦਰਸ਼ਨੀ ਦਰਵਾਜੇ ਦੇ ਬਾਹਰ ਸਤਗੁਰ ਕਲੈਕਸ਼ਨ ਐ ਰੈਡੀमेड ਗਾਰਮੈਂਟ ਦਾ ਕੰਮ ਕਰਦੇ ਆ ਉਹਨਾਂ ਤੇ ਬਈ ਅਨਸਖਾਵੀ ਘਟਨਾ ਵਾਪਰੀ ਆ ਕੱਲ ਸ਼ਾਮ ਨੂੰ ਪਹਿਲਾਂ ਉਹਨਾਂ ਦੀ ਰੈਕੀ ਕਰਕੇ ਗਏ ਉਦੋਂ ਵੀ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਪੁਲਿਸ ਨੇ ਮੁਸਤਫਾ ਜੀ ਦਿਖਾਉਂਦੇ ਆ ਪੀਸੀਆਰ ਦੀ ਜ਼ਿੰਮੇਵਾਰੀ ਲਗਾਈ ਵੀ ਰਾਉਂਡ ਲਾਓ ਉੱਥੇ ਪੀਸੀਆਰ ਲੱਗੀ ਹੋਣ ਦੇ ਬਾਵਜੂਦ ਜਾਦ ਪੀਸੀਆਰ ਦੂਸਰੇ ਬਾਜ਼ਾਰ ਨੂੰ ਟਰਨ ਕੀਤੀ ਆ ਤੇ ਤਿੰਨ ਅਣਮਿਛਾਤੇ ਲੋਕ ਆ ਕੇ ਤੇ ਬੜੀ ਦਲੇਰੀ ਨਾਲ 7-8 ਗੋਲੀਆਂ ਦੇ ਸਿੱਧੇ ਫਾਇਰ ਉਸ ਦੁਕਾਨ ਦੇ ਉੱਪਰ ਕੀਤੇ ਆ ਬੜੀ ਮੰਦ ਭਾਗੀ ਘਟਨਾ ਵਾ ਸਾਰਾ ਜਨਿਆਲਾ ਸ਼ਹਿਰ ਸਾਰੇ ਵਪਾਰੀ ਸਾਰੇ ਲੋਕ ਸਹਿਮ ਗਏ ਆ ਲੱਗਦਾ ਕਿ ਇੱਥੇ ਕੋਈ ਲਾਰਡ ਆਰਡਰ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਨਹੀਂ ਰਹੀ ਇੰਨਾ ਜੋ ਘਟਨਾ ਵਾਪਰੀ ਆ ਲੋਕਾਂ 'ਚ ਬਹੁਤ ਸਹਿਮ ਆ ਸਾਰਾ ਸ਼ਹਿਰ ਇਸ ਦੀ ਨਿੰਦਾ ਕਰਦਾ ਅਸੀਂ ਸਰਕਾਰ ਨੂੰ ਮੰਤਰੀ ਸਾਹਿਬ ਨੂੰ ਪੁਲਿਸ ਪ੍ਰਸ਼ਾਸਨ ਨੂੰ ਪੂਰ ਜੋਰ ਬੇਨਤੀ ਕਰਦੇ ਹਾਂ ਕਿ ਅੱਤਵਾਦ ਦੇ ਸਮੇਂ ਦੇ ਵਿੱਚ ਵੀ ਇਹੋ ਹੀ ਲੋਕ ਨੇ ਜਿਹੜੇ ਤੁਹਾਡਾ ਸਾਥ ਦਿੱਤਾ ਸੀ ਅੱਤਵਾਦ ਖਤਮ ਕੀਤਾ ਸੀ ਮਿਹਰਬਾਨੀ ਕਰਕੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੋ ਨਹੀਂ ਤਾਂ ਇੱਥੇ ਉਜਾੜਾ ਪੈ ਜਾਣਾ ਲੋਕ ਇੱਥੋਂ ਪਲਾਨ ਕਰ ਜਾਣੇ ਆ ਕਾਰੋਬਾਰ ਬੰਦ ਕਰ ਦੇਣ ਕਾਰੋਬਾਰ ਅੱਗੇ ਹੀ ਨਹੀਂ ਹੈਗੇ ਲੋਕਾਂ ਦੇ ਕਿਸੇ ਕਿਸਮ ਦੀ ਕੋਈ ਇਥੇ ਕੋਈ ਖੁਸ਼ਹਾਲੀ ਨਹੀਂ ਆ ਕੁਝ ਨਹੀਂ ਆ ਮੈਂ ਆਪਣੇ ਵੱਲੋਂ ਸ਼ਹਿਰ ਵੱਲੋਂ ਬੇਨਤੀ ਕਰਦਾ ਕਿ ਬਹੁਤ ਮਾੜੀ ਘਟਨਾ ਪਹਿਲਾਂ ਵੀ 2-4 ਪਰਿਵਾਰਾਂ ਨੂੰ ਇਸ ਤਰ੍ਹਾਂ ਥ੍ਰੈਟਨਿੰਗ ਆਈਆਂ ਜਿਹੜੇ ਲੜਕੀ ਦੇ ਗੋਲੀ ਲੱਗੀ ਆ ਅੰਦਰ ਕੋ ਬੈਠੀ ਕੰਮ ਇਹਨਾਂ ਦੇ ਮਜ਼ਮਲਾਜਮ ਸੀ ਜਿਹੋਦੇ ਲਾਤ ਤੇ ਗੋਲੀ ਲੱਗੀ ਆ ਉਹਦੀ ਕੰਡੀਸ਼ਨ ਪਤਾ ਲੱਗਾ ਕਿ ਖਤਰੇ ਤੋਂ ਬਾਹਰ ਆ ਪਰ ਇਲਾਜ ਦੀ ਨਹੀਂ ਆ ਪਰ ਇਹ ਅੱਜ ਦੀ ਜੋ ਘਟਨਾ ਨਾਲ ਸਾਰਾ ਜੰਡਿਆਲਾ ਸ਼ਹਿਰ ਕੰਬ ਗਿਆ ਸਾਰਾ ਸਾਰਾ ਜੰਡਿਆਲਾ ਸ਼ਹਿਰ ਅੱਜ ਬਹੁਤ ਆਪਣੇ ਇਸ ਸੰਤਾਪ ਨੂੰ ਹਟਾਉਣ ਦੇ ਯੋਗ ਨਹੀਂ ਆ ਮਿਹਰਮਾਨੀ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਲੋਕਾਂ ਦਾ ਵਸਾਵਾ ਕੀਤਾ ਜਾਵੇ ਹਾਂਜੀ ਸੁਨੀਲ ਕੁਮਾਰ ਸੁਨੀਲ ਕੁਮਾਰ ਜੀ ਕੀ ਗੱਲ ਹੋਈ ਜਣੀ ਤੁਹਾਡੀ ਦੁਕਾਨ ਤੇ ਗੋਲੀ ਚੱਲੀ ਹੈ ਭਾਈ ਇਹ ਪਤਾ ਨਹੀਂ ਇਹਨਾਂ ਨੂੰ ਕੱਲ ਦਾ ਕੋਈ ਕੱਲ ਵੀ ਕੱਲ ਮਾਰ ਕੇ ਗਏ ਆਪਣੇ ਨੇ ਗੋਲੀ ਕੱਲ ਗੋਲੀ ਨਾ ਵੱਜੀ ਨਹੀਂ ਦਿਗ ਵੀ ਹੀਰ ਗੋਲੀ ਚੱਲੀ ਅੱਛਾ ਕੱਲ ਵੀ ਆਏ ਸੀਗੇ ਹਾਂ ਕੱਲ ਮੈਂ ਰਿਪੋਰਟ ਲਿਖਵਾਤੀ ਬੋਲ ਸੁਨੇ ਲਿਖਵਾਈ ਰਿਪੋਰਟ ਅੱਛਾ ਜੀ ਅੱਜ ਫੇਰ ਮਾਰ ਕੇ ਗਿਆ ਅੱਜ ਤੇ 8-10 ਰਾਉਂਡ ਮਾਰ ਕੇ ਇਹ ਕਿੰਨੇ ਕਵਿਚ ਦੀ ਗੱਲ ਜੀ

ਜੈਨੋਸਰ ਲੈ ਕੇ ਫਿਰ ਗੋ ਉਹਨਾਂ ਨੇ ਆਪ ਹੀ ਦਿੱਤੀ ਉਹ ਲੈ ਜਣਗੇ ਐਮਬੂਲੈਂਸ ਉਹਨਾਂ ਨੂੰ ਪਤਾ ਹੈ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਬਚਾਇਆ ਜੇ ਇਹਨਾਂ ਨੂੰ ਛੇਵ ਨਹੀਂ ਕਰਦਾ ਹੁਣੇ ਤਾਂ ਥੋੜਾ ਜਿਹਾ ਪਹਿਲਾਂ ਮੈਂ ਸਟੇਜ 'ਤੇ ਮੈਂ ਲੱਟਣਾ ਤੇ ਪੀੜ ਇਕੱਠੀ ਹੋਈ ਸੀ ਆਉਂਦੇ ਉਹ ਲੜਕੀ ਜਿਹੜੀ ਉਹ ਡਿੱਗੀ ਹੋਈ ਸੀ ਅੰਦਰ ਉਹਨੂੰ ਮਰਵਾ ਸਰ ਲੈ ਕੇ ਪਹਿਲਾਂ ਇੱਥੇ ਲੈ ਜਾਈਏ ਫਿਰ ਅੰਗਰੇਜ਼ ਸਰ ਕੋਲ ਜਾਂਦੇ ਹਾਂ ਕਿ ਕਿੰਨੇ ਜਾਣਾ ਹੈ ਮੈਂ ਥੋੜੀ ਮੈਂ ਦੇਖਿਆ ਨਹੀਂ ਮੈਂ ਮੁੱਕਤੇ ਤੇ ਹੈ ਨਹੀਂ ਸੀ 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 ਕੈਮਰਾ ਨਹੀਂ ਗਿਆ ਅੱਜ ਮਾਰਕੀਟ ਦੁਬਾਰਾ ਵੀ ਜੀਣਾ ਪੈਣਾ ਇੱਥੇ ਸਾਹਮਣੇ ਖੜੇ ਹੈਗੇ ਸਾਡੇ ਕੋ ਖੜੇ ਰਹੇ ਅਸੀਂ ਅਧਿਆਕੀ ਡਕਲੋਤੀਆਂ ਮੈਂ ਉਹ ਕਹਿੰਦਾ ਨਹੀਂ ਤੁਮੇ ਕਿਹੜਾ ਕੈਮਰਾ ਇਥੇ ਕਿਹੜਾ ਚੱਲਦਾ ਸਭ ਉਹਨਾਂ ਦੇ ਵੀ ਚੱਲਦਾ ਹੈ ਚੱਲਦਾ ਚਲੋ ਆਪਾਂ ਆਪ ਦੇ ਵੇਖੀਏ ਇਹ ਇੱਥੇ ਸਤਗੁਰੂ ਰੈਡੀमेड ਗਾਰਮੈਂਟਸ ਵਾਲੇ ਹੈਗੇ ਆ ਇਹਨਾਂ ਦਾ ਸ਼ੋਰੂਮ ਹੈ ਇੱਥੇ ਤੇ ਇਹਨਾਂ ਨੂੰ ਕੋਈ ਥ੍ਰੈਟ ਆਈ ਸੀਗੀ ਤੇ ਅੱਜ 2:54 ਮਿੰਟ ਤੇ ਕੋਈ ਨਾਮ ਲਾਉਂ ਵਕਤੀ ਮੋਟਰਸਾਈਕਲ ਤੇ ਆਏ ਆ ਤਿੰਨ ਜਣੇ ਉਹਨਾਂ ਨੇ ਇਹਨਾਂ ਦੀ ਸ਼ੋਰੂਮ ਵੱਲ ਨੂੰ ਫਾਇਰ ਕੀਤੇ ਆ ਜਿਦੇ ਚ ਇੱਕ ਇਹਨਾਂ ਦੀ ਜਿਹੜੀ ਸਰਵੈਂਟ ਆ ਉਹ ਇੰਜਰਡ ਹੋਈ ਆ ਉਸਦੇ ਲੱਤ 'ਚ ਗੋਲੀ ਲੱਗੀ ਆ ਉਹ ਖਤਰੇ ਤੋਂ ਬਾਹਰ ਆ ਤੇ ਅਸੀਂ ਮੌਕੇ ਤੇ ਆ ਗਏ ਆ ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਆ ਤੇ ਬਾਕੀ ਵੀ ਅਸੀਂ ਟੈਕਨੀਕਲ ਤੌਰ ਤੇ ਜਿਹੜੀਆਂ ਸਾਡੀਆਂ ਫਾਰਮੈਲिटीज ਹੁੰਦੀਆਂ ਉਹ ਅਸੀਂ ਕਰ ਰਹੇ ਆ ਤੇ ਜਲਦੀ ਜਿਹੜੇ ਇਹ ਹੈਗੇ ਆ ਇਨਸੀਡੈਂਟ ਦੇ ਅਪਰਾਧੀ ਆ ਦੋਸ਼ੀ ਆ ਜਿਹੜੇ ਉਹਨਾਂ ਨੂੰ ਟ੍ਰੇਸ ਕਰਕੇ ਤੇ ਟਰੈਕ ਕਰਕੇ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਬਾਕੀ ਜਿਹੜੀ ਆ ਸਟੇਟਮੈਂਟ ਹਾਸਲ ਕੀਤੀ ਜਾ ਰਹੀ ਆ ਉਹਦੇ ਸਟੇਟਮੈਂਟ ਦੇ ਆਧਾਰ ਤੇ ਜੋ ਵੀ ਲੀਗਲ ਐਕਸ਼ਨ ਆ ਉਹ ਅਸੀਂ ਲੈ ਰਹੇ ਆ ਸਰ ਕਿੰਨੀਆਂ ਫਾਇਰਿੰਗ ਨੇ ਫਾਇਰ ਕਿੰਨੇ ਫਾਇਰ ਇਹਨਾਂ ਦੇ ਦਸਤਾਵੇਜ਼ ਮੁਤਾਬਕ 6-7 ਹੋਏ ਆ ਬਟ ਅਜੇ ਕੋਲ ਸਾਨੂੰ ਇੱਕ ਮਿਲਿਆ ਵਾ ਜਦੋਂ ਸਾਨੂੰ ਬਾਕੀ ਵੀ ਸਾਰੀ ਇਨਵੈਸਟੀਗੇਸ਼ਨ ਹੋ ਜੇਗੀ ਫਿਰ ਅਸੀਂ ਤੁਹਾਨੂੰ ਕਲੀਅਰ ਕਰ ਦਿਆਂ ਕਿ ਟੋਟਲ ਕਿੰਨੇ ਫਾਇਰ ਹੋਏ ਆ ਸਰ ਕੱਲ ਵੀ ਫਾਇਰਿੰਗ ਕਰਤੀ ਜਾਏਗੀ ਨਹੀਂ ਜੀ ਕੱਲ ਫਾਇਰਿੰਗ ਨਹੀਂ ਕੱਲ ਰੈਕੀ ਕਰਕੇ ਗਏ ਆ ਜੋ ਇਹਨਾਂ ਦੱਸਿਆ ਸਾਨੂੰ ਜੋ ਇਹਨੂੰ ਦੱਸਿਆ ਵਾ ਇਹ ਤਾਂ ਹੁਣ ਉਹਨਾਂ ਦੀ ਸਟੇਟਮੈਂਟ ਤੋਂ ਪਤਾ ਲੱਗੂਗਾ ਵੀ ਫਰੋਤੀ ਦਾ ਮਾਮਲਾ ਕੀ ਕਾਰਨ ਜੀ ਸਰ ਲੱਗੀ ਦੀ ਕੰਡੀਸ਼ਨ ਕਿਸ ਤਰ੍ਹਾਂ ਉਹ ਆਊਟ ਆਫ ਡੇਂਜਰ ਆ ਕੋਈ ਪ੍ਰੋਬਲਮ ਨਹੀਂ ਆ ਤੇ ਹੁਣ ਕੀ ਕਾਰਵਾਈ ਤੁਸੀਂ ਕਰੋਗੇ ਬਿਲਕੁਲ ਐਫ ਆਈ ਆਰ ਲੋਜ ਕਰਾਂਗੇ ਜੋ ਬਣਦੀ ਕਾਰਵਾਈ ਲੀਗਲ ਕਰਾਂਗੇ ਜੋ ਸਾਰਾ ਐਕਸ਼ਨ ਕਰਾਂਗੇ